ਬਿਲਾਵਲ ਮਹੱਲਾ ਪੰਜਵਾਂ। ਬੰਧਨ ਕਾਟੇ ਆਪ ਪ੍ਰਭ।
ਭਾਈ ਨਿਰੰਜਨ ਸਿੰਘ ਥੋੜੇ ਹੋਰੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਜੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਗਰੀਬ ਨਵਾਜ ਅੰਤਰਜਾਮੀ ਪਤਿਤ ਪਾਵਨ ਭਗਤ ਵਛਲ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ, ਵਾਹਿਗੁਰੂ ਦੀ ਕਿਰਪਾਲਤਾ ਦਾ ਸਦਕਾ ਇਸ ਪਵਿੱਤਰ ਸ਼ਬਦ ਦੇ ਵਿੱਚ ਕਥਨ ਕਰਦੇ ਹਨ ਕਿ ਇਹੋ ਜਿਹਾ ਵਾਹਿਗੁਰੂ ਕਿਰਪਾ ਦੇ ਕਰਨ ਵਾਲਾ ਹੈ।
ਬਿਲਾਵਲ ਮਹੱਲਾ ਪੰਜਵਾਂ। ਬੰਧਨ ਕਾਟੇ ਆਪ ਪ੍ਰਭ।
ਪ੍ਰਭੂ ਅਕਾਲ ਪੁਰਖ ਵਾਹਿਗੁਰੂ ਨੇ ਸਤਿਗੁਰੂ ਨਾਨਕ ਰੂਪ ਹੋ ਕੇ ਜੀਆਂ ਦੇ ਜੋ ਹੰਗਤਾ ਦੇ ਮਮਤਾ ਦੇ ਜੰਮਣ ਮਰਨ ਦੇ ਬੰਧਨ ਸੀ, ਉਹਨਾਂ ਨੂੰ ਆਪ ਹੀ ਮਹਾਰਾਜ ਸਾਹਿਬ ਨੇ ਕੱਟਣਾ ਕੀਤਾ ਹੈ।
ਹੋਆ ਕਿਰਪਾਲ
ਆਪ ਅੰਤਰਜਾਮੀ ਵਾਹਿਗੁਰੂ ਕਿਰਪਾਲੂ ਹੋਇਆ ਹੈ।
ਦੀਨ ਦਇਆਲ ਪ੍ਰਭ ਪਾਰ ਬ੍ਰਹਮ।
ਉਹ ਗਰੀਬਾਂ ਤੇ ਵੀ ਦਿਆਲਤਾ ਕਰਨ ਵਾਲਾ ਹੈ। ਫੇਰ ਪ੍ਰਭੂ ਸਾਰਿਆਂ ਦਾ ਰਾਖਾ ਹੈ, ਪਾਪਾਂ ਪੁੰਨਾਂ ਤੋਂ ਪਾਰ ਹੈ, ਸਾਰਿਆਂ ਥਾਂ 'ਤੇ ਵਿਆਪਕ ਹੈ।
ਤਾਕੀ ਨਜ਼ਰ ਨਿਹਾਲ।
ਤਿਸ ਪਰਮੇਸ਼ਰ ਦੀ ਕਿਰਪਾ ਦ੍ਰਿਸ਼ਟੀ ਕਰਕੇ ਨਿਹਾਲ ਹੋਈਦਾ ਹੈ।
ਗੁਰ ਪੂਰੈ ਕਿਰਪਾ ਕਰੀ।
ਸਤਿਗੁਰੂ ਪੂਰਿਆਂ ਨੇ ਵਾਹਿਗੁਰੂ ਦੀ ਸੋਝੀ ਦੇਣ ਵਾਸਤੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਕਾਟਿਆ ਦੁਖ ਰੋਗ।
ਜਿਹੜਾ ਦੁੱਖ ਸੀ ਜੰਮਣ ਮਰਨ ਦਾ, ਹੰਕਾਰ ਦਾ ਰੋਗ, ਅਗਿਆਨ ਦਾ ਰੋਗ, ਸਾਰਾ ਮੇਟਤਾ ਮਹਾਰਾਜ ਜੀ ਨੇ।
ਮਨ ਤਨ ਸੀਤਲ
ਸਤਿਗੁਰਾਂ ਦੀ ਕਿਰਪਾ ਕਰਕੇ ਮਨ ਵੀ ਸੁਖੀ ਹੋ ਗਿਆ, ਤਨ ਵੀ ਸ਼ਾਂਤ ਨੂੰ ਪ੍ਰਾਪਤ ਹੋ ਗਿਆ, ਸੀਤਲ ਹੋ ਗਿਆ।
ਪ੍ਰਭ ਧਿਆਵਨ ਜੋਗ।
ਮਨ ਤਨ ਦੇ ਅੰਦਰ ਸ਼ਾਂਤੀ ਤੇ ਸੁਖ ਦੀ ਪ੍ਰਾਪਤੀ ਹੋਈ। ਪ੍ਰਭੂ ਅਕਾਲ ਪੁਰਖ ਜੋ ਧਿਆਉਣੇ ਯੋਗ ਆ, ਉਸ ਨੂੰ ਧਿਆਉਣਾ ਕੀਤਾ।
ਰਹਾਉ। ਔਖਦ ਹਰ ਕਾ ਨਾਮ ਹੈ।
ਦਵਾਈ ਮਹਾਰਾਜ ਨੇ ਕਿਹੜੀ ਦਿੱਤੀ ਹੈ? ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਭਾਈ ਦਵਾਈ ਪਰਮੇਸ਼ਰ ਦਾ ਨਾਮ ਅੰਮ੍ਰਿਤ ਹੈ। ਉਸ ਪਾਸੇ ਗ੍ਰੰਥੀ ਸਿੰਘ ਬੈਠੋ, ਉਧਰ ਚੱਲ ਕੇ।
ਔਖਦ ਹਰ ਕਾ ਨਾਮ ਹੈ,
ਔਖਦ ਦਵਾਈ ਪਰਮੇਸ਼ਰ ਦਾ ਨਾਮ ਹੀ ਹੈ ਅੰਮ੍ਰਿਤ ਰੂਪ,
ਜਿਤ ਰੋਗ ਨਾ ਵਿਆਪੈ।
ਜਿਸ ਕਰਕੇ ਹੰਕਾਰ ਆਦਿਕ ਰੋਗ ਕੋਈ ਵਿਆਪਦੇ ਲੱਗਦੇ ਨਹੀਂ ਹਨ।
ਸਾਧ ਸੰਗ ਮਨ ਤਨ ਹਿਤੈ,
ਜਿਹੜੇ ਸਾਧ ਸੰਗਤ ਚ ਮਨ ਕਰਕੇ ਤਨ ਕਰਕੇ ਹਿੱਤ ਕਰਦੇ ਹਨ, ਉਹਨਾਂ ਨੂੰ ਫਿਰ ਜੰਮਣ ਮਰਨ ਦਾ ਦੁੱਖ ਨਹੀਂ ਜਾਣਿਆ ਜਾ ਸਕਦਾ।
ਫਿਰ ਦੂਖ ਨਾ ਜਾਪੈ। ਹਰ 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 ਜਾਪੀਐ,
ਹੇ ਭਾਈ, ਮਨ ਕਰਕੇ ਹਰੀ ਜੋ ਸਾਰਿਆਂ ਨੂੰ ਹਰੇ ਕਰਨ ਵਾਲਾ ਹੈ, ਪ੍ਰਾਣਾਂ ਨੂੰ ਹਰੇ ਕਰਨ ਵਾਲਾ ਹੈ ਅਤੇ ਇੰਦਰੀਆਂ ਦੇ ਅੰਦਰ ਹਰਿਆਵਲਤਾ ਚੇਤਨ ਸਤਾ ਕਰਨ ਵਾਲਾ ਹੈ, ਜੋ ਪਰਮੇਸ਼ਰ ਬੁੱਧੀ ਦੇ ਅੰਦਰ ਪਦਾਰਥਾਂ ਨਿਸ਼ਚੈ ਕਰਨ ਦੀ ਹਰਿਆਵਲਤਾ ਕਰਨ ਵਾਲਾ ਹੈ, ਉਸ ਨੂੰ ਜੋ ਚੌਹਾਂ ਯੁੱਗਾਂ 'ਚ ਸਭ ਨੂੰ ਹਰੇ ਭਰੇ ਕਰਨ ਵਾਲਾ ਹੈ, ਚੌਹਾਂ ਖਾਣੀਆਂ ਦੇ ਅੰਦਰ ਹਰਿਆਵਲਤਾ ਪੈਦਾ ਕਰਨ ਵਾਲਾ ਹੈ, ਜੋ ਸਾਰੀ ਸ੍ਰਿਸ਼ਟੀ ਨੂੰ ਉੱਤੋਂ ਮੱਧਮ ਕਨਿਸ਼ਟ ਨੂੰ ਸਾਰਿਆਂ ਦੇ ਅੰਦਰ ਆਪਦੀ ਹਰਿਆਵਲਤਾ ਪਾਉਣ ਵਾਲਾ ਹੈ, ਉਸ ਦਾ ਜਾਪ ਕਰੀਏ।
ਅੰਤਰ ਲਿਵ ਲਾਈ,
ਕਿਵੇਂ ਜਾਪ ਕਰੀਏ ਕਿ ਅੰਤਰ ਹਿਰਦੇ ਦੇ ਅੰਦਰ ਲਿਵ ਬਿਰਤੀ ਨੂੰ ਜੋੜ ਕਰਕੇ ਬ੍ਰਹਮਾਕਾਰ ਬਿਰਤੀ ਬਣਾ ਕੇ
ਕਿਲਵਿਖ ਉਤਰਹਿ ਸੁਧ ਹੋਏ।
ਫੇਰ ਜਿਹੜੇ ਚਾਰ ਪ੍ਰਕਾਰ ਦੇ ਪਾਪ ਬ੍ਰਾਹਮਣ ਕੈਲੀ ਘਾਤ ਆਦਿ ਹੈ ਉਤਰ ਜਾਣਗੇ, ਮਨ ਸੁੱਧ ਪਵਿੱਤਰ ਹੋ ਜਾਵੇਗਾ।
ਸਾਧੂ ਸਰਣਾਈ,
ਸਾਧੂ ਸਤਿਗੁਰਾਂ ਦੀ ਸ਼ਰਨ ਪੈਣੇ ਕਰਕੇ
ਸੁਨਤ ਜਪਤ ਹਰ ਨਾਮ ਜਸ,
ਜਿਹੜੇ ਮਹਾਰਾਜ ਦੇ ਜਸ ਨੂੰ ਸਰਵਣ ਕਰਦੇ ਆ ਸਰਧਾ ਤੇ ਭਰੋਸੇ ਨਾਲ, ਪ੍ਰੀਤ ਰੂਪੀ ਜ਼ਬਾਨ ਦੇ ਨਾਲ ਜਾਪ ਕਰਦੇ ਹਨ, ਉਹਨਾਂ ਦੀ ਬਲਾ ਅਵਿਦਿਆ ਮੌਤ ਸਭ ਦੂਰ ਹੋ ਜਾਂਦੀਆਂ ਚਲੀਆਂ ਜਾਂਦੀਆਂ ਹਨ।
ਤਾ ਕੀ ਦੂਰ ਬਲਾਈ। ਮਹਾਮੰਤਰ ਨਾਨਕ ਕਥੈ,
ਇਹ ਵੱਡਾ ਮੰਤਰ ਅਸੀਂ ਕਥਨ ਕਰਦੇ ਹਾਂ। ਗੁਰੂ ਸਾਹਿਬ ਜੀ ਕਹਿੰਦੇ ਸਭ ਤੋਂ ਸਿਰੋਮਣੀ ਹੈ।
ਹਰ ਕੇ ਗੁਣ ਗਾਈ।
ਪਰਮੇਸ਼ਰ ਦੇ ਗੁਣਾਂ ਨੂੰ ਗਾਉਣੇ ਕਰਕੇ ਨਿਹਾਲ ਹੋਈਦਾ। ਮਹਾਮੰਤਰ ਸਾਧ ਸੰਗਤ ਜੀ ਜੋ ਗੁਰੂ ਸਾਹਿਬ ਅਕਾਲ ਪੁਰਖ ਤੋਂ ਪ੍ਰਾਪਤ ਕਰਕੇ ਲਿਆਏ ਹੈ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹਦਾ ਨਾਮ ਮਹਾਮੰਤਰ ਗੁਰੂ ਸਾਹਿਬ ਜੀ ਬਾਣੀ ਵਿੱਚ ਕਹਿੰਦੇ ਆ। ਸਭ ਤੋਂ ਇਹ ਮਹਾ ਵੱਡਾ ਮੰਤਰ ਹੈ ਅਤੇ ਮੂਲ ਮੰਤਰ ਹਰ ਪ੍ਰੇਮ ਰਸਾਇਣ ਸਤਿਗੁਰੂ ਨਾਨਕ ਦੇਵ ਜੀ ਨਾਨਕ ਹੋਸੀ ਭੀ ਸੱਚ ਤੱਕ ਕਿਹਾ ਹੈ। ਭਾਈ ਗੁਰਦਾਸ ਜੀ ਨੇ ਵੀ ਉਨਤਾਲੀਵੀਂ ਵਾਰ ਵਿੱਚ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਕਿਹਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਇਹਨਾਂ ਮੰਤਰਾਂ ਦਾ ਗੁਰੂ ਸਾਹਿਬ ਦੀ ਰਸਨਾ ਦੁਆਰਾ ਆਪ ਹੀ ਨਿਰਣਾ ਹੈ। ਮਹਾ ਵੱਡਾ ਇਹ ਮੰਤਰ ਹੈ।
ਮਹਾਮੰਤ
ਮਹਾ ਮੰਤਰ ਜੋ ਅਦਵੈਤ ਸਰੂਪ ਦਾ ਬੋਧਕ ਹੈ ਉਸ ਦਾ ਕਥਨ ਕਰਦੇ ਹਾਂ।
ਹਰ ਕੇ ਗੁਣ ਗਾਈ।
ਹਰੀ ਅਕਾਲ ਪੁਰਖ ਦੇ ਗੁਣਾਂ ਨੂੰ Kirtan ਚ ਪਾ ਕੇ ਗਾਉਣਾ ਕਰੀਏ।
ਬਿਲਾਵਲ ਮਹੱਲਾ ਪੰਜਵਾ। ਭੈ ਤੇ ਉਪਜੈ ਭਗਤ ਪ੍ਰਭ,
ਜਿਹੜੇ ਆਦਮੀਆਂ ਦੇ ਅੰਦਰ ਅਦਬ ਨਹੀਂ ਸੱਚੇ ਪਾਤਸ਼ਾਹ ਦਾ, ਉਹ ਭਗਤੀ ਤੋਂ ਹੀਣੇ ਰਹਿੰਦੇ ਹਨ। ਇਸ ਕਰਕੇ ਜਿਨ੍ਹਾਂ ਦੇ ਅੰਦਰ ਇਹ ਨਿਸ਼ਚਾ ਹੈ ਕਿ ਮੇਰੇ ਅੰਦਰ ਹਰ ਵਕਤ ਅੰਤਰਜਾਮੀ ਹੈ, ਜੇ ਕੋਈ ਵਿੰਗਾ ਸੰਕਲਪ ਉਠਾਇਆ ਉਹ ਵਿੰਗੇ ਸੰਕਲਪ ਦਾ ਮੈਨੂੰ ਕਰਮ ਦਾ ਫਲ ਭੋਗਣਾ ਪਵੇਗਾ। ਇਸ ਕਰਕੇ ਆਪਦੇ ਸੰਕਲਪਾਂ ਦੇ ਉੱਤੇ ਵੀ ਪਹਿਰਾ ਦੇਣਾ ਹੈ, ਕੋਈ ਭੈੜਾ ਸੰਕਲਪ ਨਾ ਚਿੱਤ ਵਿੱਚ ਫੁਰੇ। ਇਸ ਪ੍ਰਕਾਰ ਭੈ ਜਿਹੜਾ ਰੱਖਣਾ ਨਾ ਮਹਾਰਾਜ ਦਾ, ਜਿਵੇਂ ਕੋਈ ਕਿਸੇ ਰਾਜੇ ਕੋਲੇ ਪਾਤਸ਼ਾਹ ਕੋਲੇ ਜਾਵੇ, ਸਾਹਾਂ ਨੂੰ ਵੀ ਸੰਕੋਚ ਕੇ ਖੜਦਾ ਹੈ, ਗੱਲਬਾਤ ਕਰਦਾ ਹੈ। ਐ ਮਹਾਰਾਜ ਅੰਤਰਜਾਮੀ ਸਾਰਿਆਂ ਦੇ ਹਿਰਦੇ 'ਚ ਬਿਰਾਜਮਾਨ ਹੈ, ਉਹ ਸਾਰਿਆਂ ਦੇ ਪ੍ਰਕਾਸ਼ਕ ਹੈ, ਸਾਰਿਆਂ ਦੇ ਘਟਾ ਘਟਾ ਦੀ ਜਾਣਨ ਵਾਲੇ ਹਨ, ਜਿਸ ਦੇ ਕਰਕੇ ਸਾਰੇ ਅਸੀਂ ਜਿਉਂਦੇ ਜਾਗਦੇ ਹਾਂ। ਜਿਸ ਸੱਤਾ ਦੇ ਆਸਰੇ ਜੋ ਅਸੀਂ ਜਨਮ ਤੋਂ ਲਾ ਕੇ ਕੰਮ ਕੀਤੇ ਹੈ, ਜਦੋਂ ਕਿਤੇ ਚੇਤੇ ਕਰੀਏ ਸਾਰੇ ਚੇਤੇ ਆ ਜਾਂਦੇ, ਫਰਿਸ਼ਤ ਬਣੀ ਪਈ ਹੈ। ਉਹ ਅੰਤਰਜਾਮੀ ਹੈ, ਸਦਾ ਹਾਜ਼ਰ ਨਾਜ਼ਰ, ਸਦ ਸੁਣਦਾ ਸਦ ਵੇਖਦਾ। ਉਸ ਦਾ ਭੈ ਰੱਖਣਾ ਦਿਲ 'ਚ, ਹਰ ਵਕਤ ਉਹ ਵੇਖਦਾ ਸੁਣਦਾ, ਉਸ ਪਰਮੇਸ਼ਰ ਦੇ ਭੈ ਦੇ ਧਾਰਨੇ ਕਰਕੇ।
ਭਗਤ ਉਪਜੈ ਭਗਤ ਪ੍ਰਭ,
ਭਗਤੀ ਵਾਹਿਗੁਰੂ ਦੀ ਪੈਦਾ ਹੁੰਦੀ ਹੈ ਹਿਰਦੇ 'ਚ। ਜਿਨ੍ਹਾਂ ਦੇ ਅੰਦਰ ਪਰਮੇਸ਼ਰ ਦੀ ਭਗਤੀ ਪੈਦਾ ਹੁੰਦੀ ਹੈ, ਉਪਜਾ ਨਾ ਉੱਭਰ ਜਾਂਦੇ ਹਨ, ਬਚ ਜਾਂਦੇ ਆ ਸੰਸਾਰ ਸਮੁੰਦਰ ਤੋਂ।
ਅੰਤਰ ਹੋਏ ਸ਼ਾਂਤ।
ਅੰਦਰ ਉਹਨਾਂ ਦੇ ਸਾਰੀਆਂ ਵਾਸ਼ਨਾ ਸੁਤਪਤ ਲੋਕ ਈਖਣਾ ਤੀਨੀ ਮਿਟ ਜਾਂਦੀਆਂ, ਸ਼ਾਂਤੀ ਪ੍ਰਾਪਤ ਹੋ ਜਾਂਦੀ ਹੈ, ਠੰਡਾ ਹੋ ਜਾਂਦਾ ਮਨ, ਵਿਕਾਰਾਂ ਨੂੰ ਨਹੀਂ ਫੇਰ ਤਪਸ਼ ਨਹੀਂ ਪੈਦਾ ਹੁੰਦੀ ਇਹਦੇ ਅੰਦਰ ਚਿਤਵ ਦਾ।
ਨਾਮ ਜਪਤ ਗੋਬਿੰਦ ਕਾ,
ਗੋਬਿੰਦ ਪਰਮੇਸ਼ਰ ਦਾ ਜੋ ਅੰਮ੍ਰਿਤ ਨਾਮ ਜਪਣਾ ਹੈ, ਇਹਦੇ ਕਰਕੇ ਜਿਹੜਾ ਭਰਮ ਇਦੰ ਸਰਪਾ, ਇਹ ਕੀ ਹੈ, ਸੱਪ ਪਿਆ ਹੈ, ਹਨੇਰੇ 'ਚ ਪਈ ਰੱਸੀ ਨੂੰ ਸੱਪ ਮੰਨ ਲੈਣਾ, ਇਹ ਭਰਮ ਹੈ।
ਬਿਨਸੈ ਭ੍ਰਮ ਭ੍ਰਾਂਤ।
ਇਸੇ ਪ੍ਰਕਾਰ ਇਦੰ ਵੇਸਿਆ, ਇਹ ਕੀ ਵਸਤੂ ਹੈ, ਅਚੰਭਾ ਹੋ ਜਾਣਾ, ਸਹੀ ਨਾ ਕਰ ਸਕਣਾ, ਇਹ ਭ੍ਰਾਂਤੀ ਹੈ ਸਾਧ ਸੰਗਤ ਜੀ। ਇਸ ਪ੍ਰਕਾਰ ਭਰਮ ਤੇ ਭ੍ਰਾਂਤੀ ਜਿਹੜੇ ਹਨ,
ਬਿਨਸੈ ਭ੍ਰਮ ਭ੍ਰਾਂਤ।
ਇਹ ਜਿਹੜੀ ਭ੍ਰਾਂਤੀ, ਜਿਹੜੀ ਭਰਮਾਉਣ ਵਾਲੀ ਭ੍ਰਾਂਤੀ ਹੈ, ਹਰ ਵਕਤ ਕਿਤੇ ਸੰਸਾ ਪੈਦਾ ਕਰਨ ਵਾਲੀ ਭਰਮ ਤੇ ਭ੍ਰਾਂਤੀ ਸਭ ਨਾਸ ਹੋ ਜਾਂਦੇ ਹਨ।
ਗੁਰ ਪੂਰਾ ਜਿਸ ਭੇਟਿਆ,
ਜਿਨ੍ਹਾਂ ਨੂੰ ਸਤਿਗੁਰੂ ਪੂਰਨ ਭੇਟਿਆ ਮਿਲੇ ਹਨ,
ਤਾ ਕੈ ਸੁਖ ਪਰਵੇਸ।
ਉਹਨਾਂ ਦਾ ਸੁਖ ਸਰੂਪ ਵਿੱਚ ਪ੍ਰਵੇਸ਼ ਹੋ ਜਾਂਦਾ ਚਿੱਤ, ਉਹਨਾਂ ਦੇ ਅੰਦਰ ਸੁਖ ਸਰੂਪ ਦੀ ਪ੍ਰਵੇਸ਼ਤਾ ਹੋ ਜਾਂਦੀ ਹੈ।
ਮਨ ਕੀ ਮਤ ਤਿਆਗੀਐ,
ਇਹ ਭਾਈ ਜਿਹੜੀ ਮਨਮਤ ਹੈ, ਇਹਦੇ ਕਰਕੇ ਪਰਮੇਸ਼ਰ ਦਾ ਜਸ ਉਪਦੇਸ਼ ਨਹੀਂ ਸੁਣਿਆ ਜਾਂਦਾ। ਮਨ ਦੀ ਮਤ ਕਰਕੇ ਆਦਮੀ ਮਨਮਤੀਆ ਬਣ ਜਾਂਦਾ ਹੈ, ਮਨ ਦੀ ਮਤ ਕਰਕੇ ਹੋਰਨਾਂ ਦੇ ਮਤ ਧਾਰ ਕੇ ਅਨਮਤੀਆ ਬਣ ਜਾਂਦਾ ਹੈ। ਤੇ ਗੁਰਮਤਿ ਤਾਂ ਹੀ ਆਉਂਦੀ ਹੈ ਜੇ ਮਨ ਦੀ ਮਤ ਛੱਡ ਦਈਏ। ਸੋ ਫਰਮਾਉਂਦੇ ਹਨ ਸਤਿਗੁਰੂ ਜੀ,
ਮਨ ਕੀ ਮਤ ਤਿਆਗੀਐ,
ਹੇ ਭਾਈ ਜਿਹੜੀ ਮਨ ਦੇ ਅੰਦਰ ਮਤ ਅਕਲ ਹੈ ਕਿ ਮੈਂ ਬੜਾ ਸਿਆਣਾ, ਬੜਾ ਚਤਰ ਹਾਂ, ਮੇਰੇ ਵਰਗਾ ਕੋਈ ਸਿਆਣਾ ਨਹੀਂ, ਵਿਦਵਾਨ ਨਹੀਂ, ਮੇਰੇ ਜੈਸਾ ਕੋਈ ਤਜਰਬੇਕਾਰ ਨਹੀਂ, ਇਹ ਜਿਹੜੀ ਮਨ ਦੇ ਵਿੱਚ ਮਤ ਫੁਰਦੀ ਹੈ ਨਾ, ਨਿਸ਼ਕਪਟ ਹੋਣ ਵਾਸਤੇ, ਮਹਾਰਾਜ ਦੇ ਲੜ ਲੱਗਣ ਵਾਸਤੇ ਇਸ ਮੱਤ ਨੂੰ ਪਹਿਲਾਂ ਛੱਡਣਾ ਚਾਹੀਏ। ਹਜ਼ੂਰ ਨੇ ਕਿਹਾ, ਮਨ ਕੀ ਮਤ ਤਿਆਗੋ ਹਰ ਜਨ, ਹੇ ਹਰੀ ਦੇ ਪਿਆਰਿਓ ਜਨੋ, ਮਨ ਦੀ ਮੱਤ ਛੱਡੋ। ਪਰ ਇਹ ਬਾਤ ਕਠਿਨੀ, ਗੱਲ ਇਹੋ ਹੀ ਔਖੀ ਹੈ, ਜਿਹੜੀ ਮਨ ਦੀ ਮੱਤ ਛੱਡਣੀ ਹੈ, ਗੁਰਮਤਿ ਤਾਂ ਇਹਦੇ 'ਚ ਆਵੇਗੀ ਜਦੋਂ ਮਨ ਦੀ ਮੱਤ ਛੁੱਟੇਗੀ। ਇਹ ਹੈ ਕੌੜੀ ਔਖੀ ਜੀ।
ਸੁਣੀਐ ਉਪਦੇਸ਼।
ਸਤਿਗੁਰੂ ਸਾਹਿਬ ਜੀ ਦੇ ਮਨ ਦੀ ਮੱਤ ਛੱਡ ਕਰਕੇ ਉਪਦੇਸ਼ ਨੂੰ, ਜੋ ਗੁਰੂ ਸਾਹਿਬ ਜੀ ਦਾ ਉਪਸਮੀਪ ਦੇਹ ਸਰੂਪ ਰੂਪੀ ਦੇਹ ਦੇ ਨੇੜੇ ਪਹੁੰਚਾਉਣ ਵਾਲਾ ਉਪਦੇਸ਼ ਹੈ, ਉਸ ਨੂੰ ਸੁਣਨਾ ਕਰੀਏ।
ਰਹਾਉ। ਸਿਮਰਤ ਸਿਮਰਤ ਸਿਮਰੀਐ,
ਸਿਮਰਤ ਜੋ ਜਿਸ ਦੇ ਤਾਈਂ ਸਾਰੇ ਰਿਖੀ ਮੁਨੀ ਬ੍ਰਹਮਾ ਸ਼ਿਵ ਆਦਿਕ ਸਾਰੇ ਸਿਮਰਦੇ ਹੈ, ਉਹ ਸਿਮਰਨੇ ਯੋਗ ਪਰਮੇਸ਼ਰ ਹੈ, ਉਸ ਦਾ Simran ਕਰੀਏ।
ਸੋ ਪੁਰਖ ਦਾਤਾਰ।
ਉਹ ਸਾਰਿਆਂ 'ਚ ਪੁਰਖ ਪੂਰਨ ਹੈ ਅਤੇ ਦਾਤਾਰ ਦਾਤਾਂ ਦੇ ਦੇਣ ਵਾਲਾ ਚੇਤਨ ਹੈ।
ਸੋ ਪੁਰਖ ਦਾਤਾਰ,
ਉਹ ਪੂਰਨ ਹੈ ਤੇ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ ਪਰਮੇਸ਼ਰ।
ਮਨ ਤੇ ਕਬਹੂ ਨ ਵੀਸਰੈ।
ਇਹ ਸਾਡੇ ਅੰਦਰ ਐਸਾ ਅਭਿਆਸ ਪੱਕ ਜਾਣਾ ਚਾਹੀਦਾ ਹੈ, ਜਿਵੇਂ ਮਨ ਵਿੱਚੋਂ ਕਦੇ ਆਦਮੀ ਆਪਦੇ ਧਨ ਨੂੰ ਨਹੀਂ ਭੁਲਾਉਂਦਾ, ਜਿਵੇਂ ਮਨ 'ਚ ਕਿਸੇ ਨਾਲ ਵੈਰ ਕੀਤਾ ਹੋਵੇ, ਕਿਸੇ ਨੇ ਕੋਈ ਤਰਕ ਮਾਰੀ ਹੋਵੇ, ਤਰਕ ਨੂੰ ਚੇਤੇ ਰੱਖਦਾ ਹੈ, ਇਸੇ ਪ੍ਰਕਾਰ ਮਨ ਤੋਂ ਕਦੇ ਵਾਹਿਗੁਰੂ ਦਾ ਨਾਮ ਨਹੀਂ ਭੁੱਲਣਾ ਚਾਹੀਦਾ।
ਸੋ ਪੁਰਖ ਅਪਾਰ,
ਉਹ ਪੂਰਨ ਹੈ ਪਰਮੇਸ਼ਰ, ਪਾਰਾਵਾਰ ਤੋਂ ਰਹਿਤ ਹੈ, ਸਾਰਿਆਂ ਥਾਵਾਂ 'ਚ ਪੂੰ ਆਦਿਕ ਨਰਕ ਤੋਂ ਰੱਖਿਆ ਕਰਨ ਵਾਲਾ।
ਚਰਨ ਕਮਲ ਸਿਉ ਰੰਗ ਲੱਗਾ।
ਜਿਨ੍ਹਾਂ ਦਾ ਸੱਚੇ ਪਾਤਸ਼ਾਹ ਦੇ ਚਰਨ ਸਰਗੁਣ ਸਰੂਪ ਦੇ ਤਾਂ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ, ਅਤੇ ਗੁਰੂ ਗ੍ਰੰਥ ਸਾਹਿਬ ਰੂਪ ਉਹ ਚਰਨ ਸ਼ਬਦ ਹੈ ਮਹਾਰਾਜ ਦੇ ਹਿਰਦੇ ਚਰਨ ਸ਼ਬਦ ਸਤਿਗੁਰ ਕੋ ਨਾਨਕ ਬਾਂਧਿਓ ਪਾਲ। ਅਤੇ ਇਸੇ ਪ੍ਰਕਾਰ ਨਿਰਗੁਣ ਸਰੂਪ ਦੇ ਚਰਨ ਜਿਹੜੇ ਨੇ ਅਧਿਸ਼ਟਾਨ ਸਰੂਪ ਹੈ, ਜੋ ਸਾਰਿਆਂ ਦਾ ਆਸਰਾ ਤੇ ਸਾਰਿਆਂ ਦਾ ਪ੍ਰਕਾਸ਼ਕ ਹੈ ਚਰਨ।
ਚਰਨ ਕਮਲ ਸਿਉ ਰੰਗ ਲੱਗਾ।
ਜਿਨ੍ਹਾਂ ਦਾ ਚਰਨ ਕਮਲ ਦੀਆਂ ਪ੍ਰਕਾਸ਼ਮੈ, ਜੋ ਚਰਨ ਪੂਜਨੀਕ ਹਨ, ਉਹਨਾਂ ਨਾਲ ਰੰਗ ਪ੍ਰੇਮ ਲੱਗ ਗਿਆ ਹੈ।
ਅਚਰਜ ਗੁਰਦੇਵ,
ਉਹਨਾਂ ਨੂੰ ਪਤਾ ਲੱਗਾ ਕਿ ਅਚਰਜ Guru_Nanak_Dev ਜੀ ਬਿਸਮਾਦ ਰੂਪ ਹਨ,
ਜਾ ਕਉ ਕਿਰਪਾ ਕਰੋ ਪ੍ਰਭ,
ਜਿਨ੍ਹਾਂ ਦੇ ਉੱਤੇ ਹੇ ਮਹਾਰਾਜ ਵਾਹਿਗੁਰੂ ਜੀ ਆਪ ਕਿਰਪਾ ਦ੍ਰਿਸ਼ਟੀ ਕਰਦੇ ਹੋ, ਉਹਨਾਂ ਨੂੰ ਆਪਦੀ ਭਗਤੀ ਟਹਿਲ ਸੇਵਾ ਚ ਲਾਉਂਦੇ ਹੋ।
ਤਾ ਕਉ ਲਾਵਹੁ ਸੇਵ। ਨਿਧ ਨਿਧਾਨ ਅੰਮ੍ਰਿਤ ਪੀਆ,
ਹੇ ਮਹਾਰਾਜ, ਉਹਨਾਂ ਨੂੰ ਨੌ ਨਿਧੀਆਂ ਦਾ ਖਜ਼ਾਨਾ ਪਾ ਲਿਆ, ਜਿਨ੍ਹਾਂ ਨੇ ਆਪਦੇ ਅੰਮ੍ਰਿਤ ਨੂੰ ਪੀ ਲਿਆ ਹੈ। ਅੰਮ੍ਰਿਤ ਪੀਵੇ ਅਮਰ ਸੋ ਹੋਏ, ਜੋ ਅੰਮ੍ਰਿਤ ਪੀਂਦਾ ਅਮਰ ਹੋ ਜਾਂਦਾ, ਮਰਨ ਤੋਂ ਰਹਿਤ ਹੋ ਜਾਂਦਾ ਹੈ। ਨਿਧ ਨਿਧਾਨ ਨੌ ਨਿਧੀਆਂ ਦਾ ਖਜ਼ਾਨਾ ਉਹਨਾਂ ਨੂੰ ਪ੍ਰਾਪਤ ਹੋਇਆ ਹੈ। ਨਿਧ ਖਜ਼ਾਨਾ ਜੋ ਭਾਵ ਭਗਤੀ ਦਾ, ਨਗਦਾ ਭਗਤੀ ਹੈ, ਸਰਵਣ Simran Kirtan ਪਾਦ ਸੇਵ ਅਰਚਾਨ, ਇਹ ਨੌ ਭਗਤੀਆਂ ਨੌ ਨੌ ਪ੍ਰਕਾਰ ਦੀਆਂ ਇੱਕ ਇੱਕ ਭਗਤੀ ਕਰਕੇ ਬੇਅੰਤ ਤਰ ਗਏ। ਇਸੇ ਪ੍ਰਕਾਰ ਇੱਕ ਅੰਗ ਵਿੱਚ ਹੈ। ਇਸੇ ਪ੍ਰਕਾਰ ਮਹੱਤ ਸੇਵਾ ਤੋਂ ਆਦਿ ਲੈ ਕੇ ਪਰਾ ਭਗਤੀ ਤੱਕ ਗਿਆਰਾਂ ਪ੍ਰਕਾਰ ਦੀ ਭਗਤੀ ਨਾਰਦ ਪੁਰਾਣ ਨੇ ਪੰਚਰਾਤਰ ਗ੍ਰੰਥ ਵਿੱਚ ਨਾਰਦ ਜੀ ਨੇ ਕਥਨ ਕੀਤੀ ਹੈ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ,
ਨਿਧ ਨਿਧਾਨ ਅੰਮ੍ਰਿਤ ਪੀਆ,
ਉਹ ਨਵਾਂ ਨਿਧੀ ਗੋਲਕਾਂ ਦਾ ਨਿਧ ਜੋ ਆਸਰਾ ਰੂਪ ਪਰਮੇਸ਼ਵਰ ਹੈ, ਉਹਦੇ ਨਾਮ ਦੇ ਖਜ਼ਾਨੇ ਭਗਤੀ ਅੰਮ੍ਰਿਤ ਨੂੰ ਪੀਣਾ ਕੀਤਾ ਹੈ ਤਿਨਾਂ ਨੇ।
ਮਨ ਤਨ ਆਨੰਦ।
ਉਹਨਾਂ ਦੇ ਮਨ 'ਚ ਵੀ ਤਨ 'ਚ ਵੀ ਆਨੰਦ ਸਰੂਪ ਦੀ ਪ੍ਰਾਪਤੀ ਹੋ ਗਈ ਹੈ।
ਨਾਨਕ ਕਬਹੂ ਨਾ ਵੀਸਰੈ,
ਸਤਿਗੁਰੂ ਜੀ ਕਹਿੰਦੇ ਵਾਹਿਗੁਰੂ ਕਦੇ ਵੀ ਭੁੱਲੇ ਨਾ।
ਪ੍ਰਭ ਪਰਮਾਨੰਦ।
ਪ੍ਰਭੂ ਸਮਰੱਥ ਹੈ ਅਤੇ ਪ੍ਰਭੂ ਰੱਖਿਆ ਕਰਨ ਵਾਲਾ ਹੈ, ਪਰਮ ਆਨੰਦ ਸਰੂਪ ਹੈ, ਬ੍ਰਹਮਾਨੰਦ ਦੇ ਦੇਣ ਵਾਲਾ ਹੈ, ਆਪ ਆਨੰਦ ਸਰੂਪ ਹੈ।
ਬਿਲਾਵਲ ਮਹੱਲਾ ਪੰਜਵਾ। ਤ੍ਰਿਸ਼ਨਾ ਬੁਝੀ ਮਮਤਾ ਗਈ,
ਸਾਧ ਸੰਗਤ ਜੀ, ਉਹਨਾਂ ਪ੍ਰੇਮੀਆਂ ਦੀ ਸਤਿਗੁਰ ਗੁਰ ਪੂਰਾ ਆਰਾਧਿਆ।
ਤ੍ਰਿ ਤ੍ਰਿਸ਼ਨ ਬੁਝੀ ਮਮਤਾ ਗਈ।
ਤ੍ਰਿਸ਼ਨੀ ਹੈ ਪਾਠ।
ਇਹ ਉਹਨਾਂ ਦੀ ਜਿਹੜੀ ਤ੍ਰਿਸ਼ਨਾ ਹੈ, ਪ੍ਰਭ ਕੇ Simran ਤ੍ਰਿਸ਼ਨਾ ਬੁਝੈ, ਵਾਹਿਗੁਰੂ ਦੇ Simran ਕਰਕੇ ਤ੍ਰਿਸ਼ਨਾ ਬੁਝੈ। ਹਰ ਕੈ ਨਾਮ, ਮਹਾਰਾਜ ਦੇ ਨਾਮ ਜਪਣ ਨਾਲ ਇਹ ਜਿਹੜੀ ਬ੍ਰਹਮ ਲੋਕ ਦੀ ਪ੍ਰਾਪਤੀ ਕਰਕੇ ਵੀ ਤ੍ਰਿਸ਼ਨਾ ਤ੍ਰਿਪਤ ਨਹੀਂ ਹੁੰਦੀ, ਰੱਜਦੀ ਨਹੀਂ। ਜਿਸ ਤ੍ਰਿਸ਼ਨਾਲੂ ਪੁਰਸ਼ ਨੂੰ ਸੁਮੇਰ ਪਰਬਤ ਵੀ ਸਾਧ ਸੰਗਤ ਜੀ ਰੱਤੀ ਵੀ ਨਹੀਂ ਲੱਗਦਾ ਹੈ, ਉਹਦੀ ਕਦੇ ਤ੍ਰਿਪਤੀ ਨਹੀਂ ਹੁੰਦੀ ਹੈ। ਉਹ ਐਸੀ ਤ੍ਰਿਸ਼ਨਾ ਜਿਹੜੀ ਸੀ ਕੋਟ ਜੋਰੇ ਲਾਖ ਕਰੋਰੇ ਮਨ ਨਾ ਹੋਰੇ ਪਰੇ ਪਰੇ ਕੋ ਲੁੱਝੀ ਹੈ, ਐਸੀ ਜਿਹੜੀ ਤ੍ਰਿਸ਼ਨਾ ਸੀ ਨਾਮ ਜਲ ਦੇ ਪੈਣੇ ਕਰਕੇ ਬੁਝ ਗਈ, ਨਿਵਰਤ ਹੋ ਗਈ ਹੈ।
ਬਿਲਾਵਲ ਮਹੱਲਾ ਪੰਜਵਾ। ਤ੍ਰਿਸ਼ਨਾ ਬੁਝੀ ਤ੍ਰਿਸ਼ਨ ਬੁਝੀ ਮਮਤਾ ਗਈ।
ਕ੍ਰਿਸ਼ਨ ਜਿਹੜੀ ਤ੍ਰਿਸ਼ਨਾ ਸੀ ਉਹਨਾਂ ਦੀ ਬੁਝ ਗਈ ਹੈ, ਮਮਤਾ ਮੇਰ ਵੀ ਪਦਾਰਥਾਂ ਦੀ ਚਲੀ ਗਈ।
ਨਾਠੇ ਭੈ ਭਰਮਾ,
ਉਹਨਾਂ ਦੇ ਭੈ ਸੱਤ ਪ੍ਰਕਾਰ ਦਾ ਜਿਹੜਾ ਡਰ ਸੀ, ਜੇ ਭੈ ਪੈ ਪਰਲੋਕ ਭੈ ਜਨਮ ਵੇਦਨਾ ਜਾਤ ਅਨ ਰਖਿਆ ਗੋਤ ਪੈ ਅਕਸ ਮਾਤਰ ਪੈ ਸਾਰ ਤੇ ਭਰਮਾ, ਪੰਜ ਪ੍ਰਕਾਰ ਦੇ ਭਰਮ ਭੇਦ ਭਰਮ ਕਰਤੱਤ ਭਰਮ ਆਦਿਕ ਸਭ ਨਾਸ ਹੋ ਗਏ ਉਹਨਾਂ ਦੇ।
ਥਿਤ ਪਾਈ ਆਨੰਦ ਭਇਆ।
ਉਹਨਾਂ ਨੂੰ ਚਿੱਤ ਦੀ ਬਿਰਤੀ ਨੇ ਤੁਰੀਆ ਪਦ 'ਚ ਸਥਿਤੀ ਪਾਈ ਹੈ, ਆਨੰਦ ਸਰੂਪ ਉਹਨਾਂ ਨੂੰ ਸੁਖਿਆਤ ਹੋ ਗਿਆ ਹੈ।
ਗੁਰ ਕੀਨੇ ਧਰਮਾ,
ਇਹ ਗੁਰੂ ਸਾਹਿਬ ਧਰਮ ਕੀਤਾ, ਪਰਉਪਕਾਰ ਕੀਤਾ, ਪੁੰਨ ਕੀਤਾ ਗੁਰੂ ਸਾਹਿਬ ਜੀ ਨੇ। ਆਪੋ ਨਹੀਂ ਸਾਡੇ ਪਾਸ ਕੋਈ ਇਸ ਵਿੱਚ ਲੈਣ ਵਾਸਤੇ ਪਦਾਰਥ ਸੀ।
ਗੁਰ ਪੂਰਾ ਆਰਾਧਿਆ।
ਪੂਰਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਅਰਾਧਨਾ ਕੀਤਾ, ਜਦੋਂ ਯਾਦ ਕੀਤਾ ਸਾਡੀ ਮੇਰ ਤੇਰ ਦੀ ਜਿਹੜੀ ਪੀੜ ਸੀ ਇਹ ਸਾਰੀ ਨਾਸ ਹੋ ਗਈ।
ਬਿਨਸੀ ਮੇਰੀ ਪੀਰ,
ਮੇਰ ਮੇਰ ਦੀ ਪੀੜ ਸੀ, ਮਮਤਾ ਦੀ ਪੀੜ ਸੀ, ਜੋ ਹੰਗਤਾ ਦੀ ਪੀੜ ਸੀ ਉਹ ਸਾਰੀ ਨਾਸ ਹੋ ਗਈ।
ਤਨ ਮਨ ਸਭ ਸੀਤਲ ਭਇਆ।
ਮੇਰ ਵੀ ਨਾਸ ਹੋ ਗਈ ਤੇ ਹੰਗਤਾ ਦੀ ਪੀੜ ਵੀ ਨਾਸ ਹੋ ਗਈ।
ਤਨ ਮਨ ਸਭ ਸੀਤਲ ਭਇਆ।
ਤਨ ਵੀ ਉਹਨਾਂ ਦਾ ਕਦੇ ਵਿਸ਼ਿਆਂ ਵੱਲ ਨੂੰ ਨਹੀਂ ਦੌੜਦਾ, ਇਸ ਕਰਕੇ ਸ਼ਾਂਤ ਹੋ ਗਿਆ ਹੈ। ਮਨ ਵੀ ਵਾਸ਼ਨਾ ਕਰਕੇ ਭਟਕਦਾ ਨਹੀਂ ਹੈ, ਇਉਂ ਸਭ ਸੀਤਲ ਹੋ ਗਿਆ ਹੈ।
ਪਾਇਆ ਸੁਖ ਬੀਰ,
ਹੇ ਵੀਰ ਭਰਾਵੋ, ਸੁਖ ਸਰੂਪ ਨੂੰ ਪਾ ਲਿਆ ਹੈ। ਜਿਨ੍ਹਾਂ ਨੂੰ ਸੁਖ ਸਰੂਪ ਨੂੰ ਪਾ ਲਿਆ, ਵੀਰ ਸੂਰਮੇ ਹੋਈ ਹੈ, ਬਾਕੀ ਸਾਰੇ ਕਾਇਰ ਹੈ, ਕਾਮ ਕ੍ਰੋਧ ਦੇ ਮਾਰੇ ਹੋਏ ਹਨਗੇ। ਪਾਇਆ ਸੁਖ ਵੀਰ, ਜਿਨ੍ਹਾਂ ਨੂੰ ਸੁਖ ਸਰੂਪ ਨੂੰ ਪਾਇਆ ਹੈ, ਉਹ ਵੀਰਾਂ ਵਿੱਚੋਂ ਵੀ ਇੱਕ ਸੂਰਮਾ ਹੁੰਦਾ, ਇੱਕ ਰਥੀ ਹੁੰਦਾ, ਇੱਕ ਮਹਾਰਥੀ ਹੁੰਦਾ, ਇੱਕ ਅਤਰਥੀ ਹੁੰਦਾ ਹੈ। ਜਿਹੜਾ ਆਪਦੇ ਬਰਾਬਰ ਦੇ ਨਾਲ ਮੁਕਾਬਲਾ ਕਰੇ ਉਹਨੂੰ ਸੂਰਮਾ ਕਹਿੰਦੇ ਹਨ। ਜਿਹੜਾ ਇੱਕ ਹਜ਼ਾਰ ਨਾਲ ਇਕੱਲਾ ਜੰਗ ਕਰੇ ਉਹ ਰਥੀ ਕਹੀਦਾ ਹੈ। ਜਿਹੜਾ ਦਸ ਹਜ਼ਾਰ ਨਾਲ ਜੰਗ ਕਰੇ ਮਹਾਰਥੀ ਕਹੀਦਾ ਹੈ। ਜਿਹੜਾ ਅਣਗਿਣਤਾਂ ਨੂੰ ਜਿੱਤ ਕੇ ਫਤਿਹ ਪਾਏ ਉਹਨੂੰ ਅਤਰਥੀ ਕਹੀਦਾ ਹੈ। ਇਸੇ ਪ੍ਰਕਾਰ ਭਾਈ ਉਹ ਸੂਰਮੇ ਹਨ।
ਜਿਨ੍ਹਾਂ ਨੇ ਆਪਣੇ ਸਰੀਰ ਨੂੰ ਜਿੱਤ ਲਿਆ ਉਹ ਸੂਰਮੇ ਹਨਗੇ। ਜਿਨ੍ਹਾਂ ਨੇ ਸਾਧ ਸੰਗਤ ਜੀ ਦਸੇ ਇੰਦਰੀਆਂ ਨੂੰ ਜਿੱਤ ਲਿਆ ਉਹ ਦਸ ਹਜ਼ਾਰ ਦਾ ਮੁਕਾਬਲਾ ਕਰਨ ਵਾਲੇ ਅਤਰ ਮਹਾਰਥੀ ਹਨਗੇ। ਅਤੇ ਜਿਨ੍ਹਾਂ ਨੇ ਸਾਧ ਸੰਗਤ ਜੀ ਕੁਸੰਗਤ ਵੱਲੋਂ ਬਚਾਅ ਕੀਤਾ ਉਹ ਰਥੀ ਸੂਰਮੇ ਹਜ਼ਾਰ ਦਾ ਮੁਕਾਬਲਾ ਕਰਨ ਵਾਲੇ ਹਨ। ਜਿਨ੍ਹਾਂ ਨੇ ਆਪਣੇ ਮਨ ਦੇ ਸਾਰੇ ਸੰਕਲਪ ਜਿੱਤ ਲਏ ਉਹ ਅਤਰਥੀ ਸੂਰਮੇ ਹਨ। ਇਉਂ ਜਿਨ੍ਹਾਂ ਨੇ ਆਨੰਦ ਸਰੂਪ ਨੂੰ ਪਾ ਲਿਆ ਹੈ, ਪਾਇਆ ਸੁਖ,
ਪਾਇਆ ਸੁਖ ਬੀਰ।
ਉਹ ਵੀਰ ਬਹਾਦਰ ਹਨ ਜਿਨ੍ਹਾਂ ਨੇ ਸੁਖ ਸਰੂਪ ਨੂੰ ਪਾਇਆ। ਹੇ ਵੀਰ ਭਾਈ,
ਰਹਾਉ ਸੋਵਤ ਹਰ ਜਪ ਜਾਗਿਆ,
ਸੌਣ ਲੱਗੇ ਵੀ ਹਰੀ ਦਾ ਜਾਪ ਕਰਦੇ ਰਹਿੰਦੇ ਹਨ ਤੇ ਜਦੋਂ ਜਾਗਦੇ ਆ ਉਦੋਂ ਵੀ ਮਹਾਰਾਜ ਦਾ ਭਜਨ ਹੀ ਕਰਦੇ ਹਨ।
ਪੇਖਿਆ ਬਿਸਮਾਦ।
ਇਹ ਸੁੱਤਾ ਪਿਆ ਸੀ ਜੀਵ ਸਾਧ ਸੰਗਤ ਜੀ, ਹਰੀ ਦੇ ਜਾਪ ਨੂੰ ਜਦੋਂ ਜਾਪ ਜਪਿਆ ਇਹ ਜਾਗ ਪਿਆ। ਸਾਧ ਸੰਗਤ ਜੀ ਚਾਰ ਪ੍ਰਕਾਰ ਦਾ ਸੌਣਾ ਤੇ ਜਾਗਣਾ ਹੈ। ਇੱਕ ਤਾਂ ਘਰ ਸੁਖੋਬਤ ਸੌਣਾ ਹੈ, ਇੱਕ ਸੁਖੋਬਤ 'ਚ ਸੌਣਾ ਹੈ, ਇੱਕ ਸਾਧ ਸੰਗਤ ਜੀ ਸੁਪਨ ਅਵਸਥਾ 'ਚ ਸੌਣਾ ਹੈ, ਇੱਕ ਜਾਗਰਤ ਅਵਸਥਾ 'ਚ ਸੌਣਾ ਹੈ। ਘਨ ਸੁਖੋਬਤ ਵਿੱਚ ਸੌਣਾ ਤਾਂ ਜਿਵੇਂ ਪੱਥਰ ਹੈ, ਇਹ ਪੱਥਰ ਜਿਹੜੇ ਹਨ ਇਹ ਘਨ ਸੁਖੋਬਤੀ ਇਹਨਾਂ ਦੀ ਅਵਸਥਾ ਹੈ। ਅਤੇ ਜਿਹੜੇ ਸਾਧ ਸੰਗਤ ਜੀ ਪੰਛੀ ਹਨ, ਪਸ਼ੂ ਹਨ, ਇਹਨਾਂ ਦੀ ਸੁਖੋਬਤ ਅਵਸਥਾ ਹੈ। ਅਤੇ ਜਿਹੜੇ ਬਾਕੀ ਜੀ ਜੰਤ ਹਨਗੇ ਸਾਰੇ, ਉਹਨਾਂ ਦੀ ਸੁਪਨ ਅਵਸਥਾ ਹੈ। ਜਿਹੜੇ ਆਪਣੇ ਆਪ ਨੂੰ ਗਿਆਨਵਾਨ ਮੰਨਦੇ ਹੈ ਉਹਨਾਂ ਦੀ ਜਾਗਰਤ ਅਵਸਥਾ ਮੰਨੀ ਹੈ। ਜਾਗਰਤ ਅਵਸਥਾ ਚੋਂ ਵੀ ਘਨ ਸੁਖੋਬਤ ਦੀ ਨਿਆਈ ਜਿਹੜੇ ਪਾਂਬਰ ਪੁਰਖ ਹੈ, ਮਨੁੱਖ ਨੂੰ ਜਾਗਦੇ ਦਿਮਾਗ ਵਾਲਾ ਮੰਨਿਆ, ਜਿਹੜੇ ਹਰ ਜਸ ਸੁਣੇ ਨਾ ਹਰ ਗੁਣ ਗਾਵੇ, ਉਹ ਪੱਥਰ ਦੀ ਨਿਆਈ ਘਨ ਸੁਖੋਬਤ ਅਵਸਥਾ ਗਾੜ੍ਹੀ ਨੀਂਦ 'ਚ ਪਏ ਹੋਏ ਹੈ। ਅਤੇ ਜਿਹੜਾ ਦਾ ਮਨ ਸਾਧ ਸੰਗਤ ਜੀ ਵਿਸ਼ਿਆਂ ਵਿੱਚ ਲੱਗਾ ਹੋਇਆ ਹੈ ਤੇ ਸੰਕਲਪ ਤੋਂ ਬਿਨਾਂ ਪੁੰਨਦਾਨ ਕਿਸੇ ਨੂੰ ਪਾਣੀ ਵੀ ਨਹੀਂ ਦੇ ਸਕਦੇ, ਉਹ ਸਕਾਮੀ ਆਦਮੀ ਉਹਨਾਂ ਦੀ ਜੜ ਬਿਰਤੀ ਹੈ, ਉਹ ਬਖਈ ਪੁਰਖ ਹਨਗੇ, ਉਹ ਸੋਬਤ ਸੁਖੋ ਸੁਖੋਬਤ ਅਵਸਥਾ ਦੀ ਨਿਆਈ ਹਨ। ਜਿਹੜੇ ਜਗਿਆਸੂ ਹਨ ਉਹ ਸਾਧ ਸੰਗਤ ਜੀ ਸੁਪਨ ਅਵਸਥਾ ਦੀ ਨਿਆਈ ਹਨਗੇ। ਜਿਹੜੇ ਬ੍ਰਹਮ ਗਿਆਨੀ ਹਨ, ਗਿਆਨਵਾਨ ਹੈ, ਉਹ ਜਾਗਦੇ ਹਨਗੇ। ਇਸ ਪ੍ਰਕਾਰ ਸੋ ਸੋਬਤ ਜਾਗਤ ਬਹੁਤ ਪ੍ਰਕਾਰ ਦਾ ਹੈ।
ਸੋਵਤ ਹਰ ਜਪ ਜਾਗਿਆ,
ਇਹ ਅਵਿਦਿਆ ਦੀ ਨੀਂਦ 'ਚ ਮਨ ਸੁੱਤਾ ਪਿਆ ਸੀ, ਹਰੀ ਅਕਾਲ ਪੁਰਖ ਦਾ ਨਾਮ ਜਪ ਕਰਕੇ ਜਾਗ ਪਿਆ ਗਿਆਨ ਅਵਸਥਾ ਵਿੱਚ।
ਪੇਖਿਆ ਬਿਸਮਾਦ।
ਜਿਵੇਂ ਸਾਧ ਸੰਗਤ ਜੀ ਸੁੱਤਾ ਪਿਆ ਆਦਮੀ ਜਾਗ ਕੇ ਵੇਖੇ, ਸੀਸ ਮਹਿਲ ਦੇ ਵਿੱਚ ਚਾਰ ਚੁਫੇਰੇ ਸੀਸੇ ਹੀ ਸੀਸੇ, ਆਪਣੀਆਂ ਪਰਛਾਵੇਂ ਹੀ ਪੈਂਦੇ ਹਨ। ਇਸ ਪ੍ਰਕਾਰ ਅਚਰਜ ਸਰੂਪ ਨੂੰ ਆਪਣੇ ਆਤਮਾ ਨੂੰ ਚਾਰ ਚੁਫੇਰੇ ਵੇਖ ਲਿਆ ਜਦੋਂ ਗਿਆਨ ਅਵਸਥਾ ਜਾਗ ਪਿਆ।
ਪੀ ਅੰਮ੍ਰਿਤ ਤ੍ਰਿਪਤਾਸਿਆ,
ਤੇ ਸਤਿਗੁਰਾਂ ਦਾ ਦਿੱਤਾ ਅੰਮ੍ਰਿਤ ਨਾਮ ਪੀ ਕਰਕੇ ਤ੍ਰਿਪਤ ਹੋ ਗਿਆ, ਅਰਸਾ ਕਰਕੇ ਰੱਜ ਗਿਆ।
ਤਾ ਕਾ ਅਚਰਜ ਸਵਾਦ।
ਉਸ ਅੰਮ੍ਰਿਤ ਦਾ ਜਿਹੜਾ ਸਵਾਦ ਹੈ ਅਚਰਜ ਹੈ, ਇਸ ਦੇ ਬਰਾਬਰ ਕੋਈ ਸਵਾਦ ਕਿਹਾ ਨਹੀਂ ਜਾ ਸਕਦਾ। ਸ਼ੱਕਰ ਖੰਡ ਨਵਾਤ ਗੁੜ ਮਾਖਿਓ ਮਾਂਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਦੀਆਂ ਪੂਜਨ ਤੁਧ। ਸ਼ੱਕਰ ਖਾ ਲਵੇ ਅਤੇ ਮਾਖਿਓ ਸ਼ਹਿਦ ਪੀ ਲਵੇ, ਗੁੜ ਖਾ ਲਵੇ ਅਤੇ ਮਿਸ਼ਰੀ ਖਾ ਲਵੇ, ਮਈਆਂ ਦਾ ਦੁੱਧ ਜਿਹੜਾ ਬੇਹੰਗਾਲਾ ਪੀ ਲਵੇ, ਇਹ ਸਾਰੀਆਂ ਭਾਵੇਂ ਮਿੱਠੀਆਂ ਚੀਜ਼ਾਂ ਹੈ। ਫਰੀਦ ਸਾਹਿਬ ਕਹਿੰਦੇ ਹੇ ਪਰਮੇਸ਼ਰ ਤੇਰੇ ਨਾਮ ਵਰਗੀਆਂ ਕੋਈ ਮਿੱਠੀਆਂ ਨਹੀਂ। ਕਿਉਂ? ਜਿਨ੍ਹਾਂ ਨੂੰ ਨਾਮ ਦਾ ਰਸ ਆਇਆ ਉਹ ਜਾਣਦੇ ਹਨ, ਜਿਸ ਰਸ ਆਇਆ ਸੋਈ ਜਾਣੇ, ਪੇਖ ਪੇਖ ਮਨ ਮੈਂ ਹੈਰਾਣੇ।
ਤਾ ਕਾ ਅਚਰਜ ਸਵਾਦ।
ਉਸ ਵਾਹਿਗੁਰੂ ਦੇ ਨਾਮ ਦਾ ਅਚਰਜ ਸਵਾਦ ਹੈ, ਬਸਮਾਦ ਰੂਪ ਹੈ। ਜਿਹੜੀਆਂ ਚੀਜ਼ਾਂ ਕਦੇ ਨਹੀਂ ਵੇਖੀਆਂ, ਗੁਪਤ ਚੀਜ਼ਾਂ ਸਾਰੀਆਂ ਪ੍ਰਗਟ ਹੋ ਜਾਂਦੀਆਂ। ਦੇਵਤੇ ਆ ਕੇ ਹਾਜ਼ਰ ਹੋ ਜਾਂਦੇ ਹਨ, ਗੰਧਰਵ ਆ ਖੜਦੇ ਹਨ ਅਤੇ ਇਸੇ ਪ੍ਰਕਾਰ ਰਾਜਿਆਂ ਇੰਦਰ ਦੀ ਪਦਵੀ ਦੇ ਸਾਰੇ ਅਖਾੜੇ ਸਭਾ ਦਿਸਣ ਲੱਗ ਜਾਂਦੀਆਂ ਹਨਗੀਆਂ। ਇਸ ਤਰ੍ਹਾਂ ਦੀ ਬਸਮਾਦਤਾ ਵਿੱਚ ਅਤੇ ਸਾਰੇ ਸਿੱਧਾਂ ਦੇ ਆ ਕੇ ਦਰਸ਼ਨ ਹੋਣ ਲੱਗ ਜਾਂਦੇ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਜਿੰਨੀ ਬ੍ਰਹਮੰਡਾਂ ਦੀਆਂ ਚੀਜ਼ਾਂ ਹੈ ਸਾਰੀਆਂ ਉਹਦੇ ਅੱਖਾਂ ਦੇ ਸਾਹਮਣੇ ਜਿਵੇਂ ਕੋਈ ਫਿਲਮ ਆ ਜਾਂਦੀ ਹੈ, ਐਂ ਆ ਜਾਂਦੀਆਂ ਹਨ, ਪਰ ਉਹਨਾਂ ਚੀਜ਼ਾਂ 'ਚ ਉਹਦਾ ਚਿੱਤ ਨਹੀਂ। ਉਹ ਜਿਹੜਾ ਅਚਰਜ ਰੂਪ ਸਾਰਿਆਂ 'ਚ ਜੋਤੀ ਰੂਪ ਕੰਮ ਕਰਦਾ ਹੈ, ਉਸ ਨੂੰ ਵੇਖਣ 'ਚ ਉਹਨਾਂ ਦਾ ਚਿੱਤ ਹੈ। ਉਹਨਾਂ ਨੂੰ ਉਸ ਅਚਰਜ ਸਰੂਪ ਨੂੰ ਵੇਖਿਆ ਹੈ।
ਆਪ ਮੁਕਤ ਸੰਗੀ ਤਰੇ,
ਉਹ ਆਪ ਗੁਰਮੁਖ ਮੁਕਤ ਹਨ, ਉਹਨਾਂ ਦੀ ਸੰਗਤ ਕਰਨ ਵਾਲੇ ਤਰ ਕਰਨ ਵਾਲੇ ਵੀ ਤਰ ਗਏ।
ਕੁਲ ਕੁਟੰਬ ਉਧਾਰੇ।
ਉਹਨਾਂ ਨਾਲ ਆਪਦੀਆਂ ਕੁਲਾਂ ਜਿੰਨੀਆਂ ਸੀ, ਜਿਹਨੇ ਕੁਟੰਬ ਇਸਤਰੀ ਤੋਂ ਵਧਿਆ ਪਰਿਵਾਰ ਸੀ, ਸਾਰਿਆਂ ਦਾ ਉਧਾਰ ਕਰਤਾ। ਕੁਲ ਦੇਵੀ ਕੁਲ ਨੂੰ ਕੁਟੰਬ ਆਦਿਕ ਸਾਰਿਆਂ ਦਾ ਉਧਾਰ ਕੀਤਾ।
ਸਫਲ ਸੇਵਾ ਗੁਰਦੇਵ ਕੀ,
ਸਤਿਗੁਰੂ ਦੇਵ ਦੀ ਜਿਹੜੀ ਸੇਵਾ ਕਰਨੀ ਹੈ, ਇਹ Guru_Nanak_Dev ਦੀ ਸਫਲੀ ਹੈ, ਜਿਨ੍ਹਾਂ ਨੇ ਸਤਿਗੁਰਾਂ ਦੀ ਭਾਵ ਭਗਤੀ ਕੀਤੀ ਹੈ।
ਨਿਰਮਲ ਦਰਬਾਰੇ।
ਉਹਨਾਂ ਨੂੰ ਉੱਜਲ ਮੁਖ ਹੁੰਦਾ ਦਰਬਾਰ ਸੱਚਖੰਡ ਵਿੱਚ ਜਾ ਕੇ, ਨਿਰਮਲ ਸਾਧ ਸੰਗ ਰੂਪੀ ਦਰਬਾਰ ਵਿੱਚ ਉਹ ਪ੍ਰਾਪਤ ਹਨ। ਨਿਰਮਲ ਉੱਜਲ ਦਰਬਾਰ ਜੋ ਸਰੂਪ ਹੈ ਮਹਾਰਾਜ ਦਾ, ਉਸ 'ਚ ਮਾਇਆ ਦੀ ਅਸਤ ਜੜ ਦੁੱਖ ਰੂਪ ਮਾਇਆ ਦੀ ਮੈਲ ਤੋਂ ਰਹਿਤ ਹੋ ਕੇ ਉਸ ਸਰੂਪ ਵਿੱਚ ਪਹੁੰਚ ਗਏ ਹਨ।
ਨੀਚ ਅਨਾਥ ਅਜਾਨ ਮੈਂ,
ਫੇਰ ਸੱਚੇ ਪਾਤਸ਼ਾਹ ਸਾਧ ਸੰਗਤ ਰੂਪੀ ਦਰਬਾਰ 'ਚੋਂ ਨਿਰਮਲ ਚਿੱਤ ਹੋ ਜਾਂਦੇ ਹੈ, ਉਹਨਾਂ ਨੂੰ ਪਦਾਰਥਾਂ ਦੀ ਵਿਸ਼ਿਆਂ ਦੀ ਕੋਈ ਮੈਲ ਨਹੀਂ ਰਹਿੰਦੀ ਹੈ।
ਨੀਚ ਅਨਾਥ ਅਜਾਨ ਮੈਂ,
ਬੇਨਤੀਆਂ ਕਰਦੇ ਉਹ ਕਦੇ ਆਪਦੇ ਗੁਣਾਂ ਦੀ ਸੋਭਾ ਨਹੀਂ ਕਰਦੇ ਆਪਣੇ ਮੁਖ ਤੋਂ।
ਉਹ ਕਹਿੰਦੇ ਮਹਾਰਾਜ ਮੈਂ ਨਿਸ਼ਕਾਮ ਕਰਮਾਂ ਤੋਂ ਰਹਿਤ ਹੋਣੇ ਕਰਕੇ ਨੀਚ ਹਾਂ।
ਅਨਾਥ
ਅਨਾਥ ਮੇਰਾ ਕੋਈ ਰਾਖਾ ਨਹੀਂ, ਸੁਆਮੀ ਨਹੀਂ ਕੋਈ, ਤੂੰ ਹੈ ਮੇਰਾ, ਮੈਂ ਅਨਾਥ ਯਤੀਮ ਹਾਂ।
ਅਜਾਨ ਮੈਂ
ਅਣਜਾਣ ਮੈਨੂੰ ਸਰੂਪ ਦਾ ਗਿਆਨ ਨਹੀਂ, ਅਣਜਾਣ ਹਾਂ, ਭਾਵੇਂ ਕਿੰਨਾ ਵੇਦ ਸ਼ਾਸਤਰ ਪੜ੍ਹਿਆ ਹੋਵੇ, ਜਿੰਨਾ ਚਿਰ ਸਰੂਪ ਦੀ ਸਿਖਿਆਤਾ ਨਹੀਂ, ਅਣਜਾਣ ਹੀ ਹੈ ਮੈਂ।
ਨਿਰਗੁਣ ਗੁਣਹੀਨ
ਫਿਰ ਸੱਚੇ ਪਾਤਸ਼ਾਹ ਮੈਂ ਨਿਰਗੁਣ ਅਲਪੱਗ ਹਾਂ, ਨਿਰਗੁਣ ਹਾਂ। ਮਲ ਵਿਖੇਪ ਵਰਨ ਆਦਿ ਕੇ ਮੈਲਾਂ ਸਾਡੇ ਅੰਦਰ ਹਨ ਗਈਆਂ ਅਤੇ ਖਟ ਵਿਕਾਰ ਭੁੱਖ ਤੇ ਇਸੇ ਪ੍ਰਕਾਰ ਜੰਮਣ ਤੇ ਮਰਨ ਤੇ ਹਰਖ ਸੋਗ, ਇਹ ਖਟ ਵਿਕਾਰਾਂ ਕਰਕੇ ਹੋਣੇ ਕਰਕੇ ਅਲਪਗਤਾ ਵਿੱਚ ਗੁਣਾਂ ਤੋਂ ਰਹਿਤ ਹਾਂ ਮੈਂ ਨਿਰਗੁਣ ਅਤੇ ਗਿਆਨ ਰੂਪੀ ਗੁਣ ਤੋਂ ਮੈਂ ਰਹਿਤ ਹਾਂ।
ਗੁਣਹੀਨ।
ਆਪ ਦਾ ਸਰੂਪ ਜਿਹੜਾ ਨਿਰਭਰਮ ਹੋ ਕੇ ਸਾਰਿਆਂ ਥਾਂ 'ਚ ਵੇਖਣਾ, ਐਸੇ ਗਿਆਨ ਵਾਲੇ ਗੁਣ ਤੋਂ ਹੀਣਾ ਹਾਂ।
ਨਾਨਕ ਕਉ ਕਿਰਪਾ ਭਈ,
ਇੰਨੇ ਸੱਚੇ ਪਾਤਸ਼ਾਹ ਗੁਣਾਂ ਤੋਂ ਹੀਣੇ ਸੀ ਅਸੀਂ, ਪਰ ਸਾਡੇ ਤੇ ਗੁਰੂ ਸਾਹਿਬ ਜੀ ਆਪਣੀ ਵੱਲੋਂ ਆਰੋਪ ਕੇ ਜਗਿਆਸੂਆਂ ਦੀ ਅਵਸਥਾ ਕਹਿੰਦੇ ਆ ਸਾਨੂੰ, ਸਾਡੇ ਤੇ ਕਿਰਪਾ ਹੋਈ ਹੈ ਗੁਰੂ ਮਹਾਰਾਜ ਕਹਿੰਦੇ ਹਨ ਸਾਨੂੰ ਆਪ ਦਾ ਸੇਵਕ ਸੱਚੇ ਪਾਤਸ਼ਾਹ ਅਕਾਲ ਪੁਰਖ ਨੇ ਕਰ ਲਿਆ ਹੈ।
ਦਾਸ ਆਪਣਾ ਕੀਨ।